ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਡਾਕਟਰ ਰਵਿੰਦਰ ਐਸ ਐਮਓ ਸਿਵਲ ਹਸਪੀਟਲ ਗੁਰਦਾਸਪੁਰ ਅੱਜ ਆਪਾਂ ਮੇਰੇ ਸਟਾਫ ਦੇ ਨਾਲ ਸਾਰੇ ਇੱਥੇ ਅਨੀਮੀਆ ਅਵੇਅਰਨੈਸ ਡੇ ਜਿਹੜਾ ਮਨਾਇਆ ਜਾ ਰਿਹਾ ਸਾਰੀ ਦੁਨੀਆ 'ਚ ਉਹਦੇ ਲਈ ਇਕੱਠੇ ਹੋਏ ਸੀ ਇੱਥੇ ਆਪਾਂ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਸਾਰਿਆਂ ਨੂੰ ਅਨੀਮੀਆ ਨਾਲ ਰਿਲੇਟਿਡ ਜੋ ਵੀ ਪ੍ਰੋਬਲਮਸ ਹੁੰਦੀਆਂ ਨੇ ਉਹਦਾ ਬਚਾਅ ਬਾਰੇ ਰੱਖ ਰਖਾ ਬਾਰੇ ਸਾਰਾ ਕੁਝ ਬੱਚਿਆਂ ਨੂੰ ਦੱਸਿਆ ਉਹਦੀ ਸਫਾਈ ਬਾਰੇ ਸਾਰਾ ਕੁਝ ਜਿਹੜਾ ਉਹਦੀ ਟੇਂਡਿੰਗ ਦਿੱਤੀ ਆ ਬੱਚਿਆਂ ਨੂੰ ਠੀਕ ਹੈ ਤੇ ਮਾਵਾ ਨੂੰ ਸਾਰਿਆਂ ਨੂੰ ਦੱਸਿਆ ਕਿ ਸਰਕਾਰ ਜਿਹੜੀ ਹੈਗੀ ਆ ਉਹ ਕੀ ਕੀ ਫੈਸਿਲਿਟੀਆਂ ਦੇ ਰਹੀ ਹੈ ਠੀਕ ਹੈ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਜੇ ਕਿਸੇ ਨੂੰ ਬਲੱਡ ਦੀ ਲੋੜ ਹੈ ਸਰਕਾਰ ਜਿਹੜੀ ਆ ਉਸਾਂ ਦੇ ਫ੍ਰੀ ਆਫ ਕੋਸਟ ਦੇ ਰਹੀ ਹੈ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਅਵੇਅਰਨੈਸ ਦੇ ਤੌਰ ਤੇ ਸਾਰਾ ਕੁਝ ਦੱਸਿਆ ਗਿਆ ਅੱਜ ਸਿੱਕਲ ਸਾਰਿਆਂ ਨੂੰ ਮੇਰਾ ਨਾਮ ਡਾਕਟਰ ਪ੍ਰੇਨਾ ਗੁਪਤਾ ਹੈ ਬਤੌਰ ਹੈਡ ਆਫ ਡਿਪਾਰਟਮੈਂਟ ਡੀਐਨਵੀ ਤੇ ਆਈਏਪੀ ਦੀ ਸੈਕਟਰੀ ਹੁੰਦੇ ਨਾਤੇ ਅੱਜ ਅਸੀਂ ਇੱਥੇ ਅਨ ਇੰਡੀਆ ਅਵੇਅਰਨੈਸ ਪ੍ਰੋਗਰਾਮ ਰੱਖਿਆ ਔਰ ਸਾਨੂੰ ਬੇहद ਖੁਸ਼ੀ ਹੈ ਕਿ ਅੱਛੀ ਮਾਤਰਾ 'ਚ ਜਨਤਾ ਨੇ ਆ ਕੇ ਸਾਡਾ ਸਹਿਯ ਸਾਡੇ ਐਸਐਮਓ ਡਾਕਟਰ ਰਵਿੰਦਰ ਮੇਰੇ ਨਾਲ ਦੇ ਸਾਰੇ ਕਲੀਨਿਕਸ ਡਾਕਟਰ ਕਮਲ ਡਾਕਟਰ ਬਾਸਟਰ ਡਾਕਟਰ ਆਚਿਆਨਾ ਡਾਕਟਰ ਦੀਕਸ਼ਾ ਤੇ ਸਟਾਫ ਮੈਂਬਰਸ ਰਮਨੀ ਤੇ ਵੰਧਨਾ ਸਾਰੇ ਦੇ ਨਾਲ ਰੈਜ਼ੀਡੈਂਟਸ ਪ੍ਰੈਜ਼ੈਂਟ ਮੈਂ ਅ ਸਾਨੂੰ ਬਹੁਤ ਖੁਸ਼ੀ ਹੋ ਰਹੀ ਐ ਅਸੀਂ ਪਬਲਿਕ ਨੂੰ ਪੁਛ ਅਵੇਅਰਨੈਸ ਦਿੱਤੀ ਕਿ ਘੱਟ ਖੂਨ ਬਾਰੇ ਕਿ ਜਿਹਦੇ ਵਿੱਚ ਜੋ ਜੋ ਉਹਨਾਂ ਨੂੰ ਰੂਟੀਨ ਚ ਕੇਅਰ ਕਰਨੀ ਚਾਹੀਦੀ ਆ ਬੱਚਿਆਂ ਦੀ ਆ ਵੱਡਿਆਂ ਦੀ ਆ ਪ੍ਰੈਗਨੈਂਟ ਫੀਮੇਲਸ ਦੀ ਤੇ ਅਸੀਂ ਜ਼ਰੂਰ ਚਾਹਾਂਗੇ ਕਿਉਂਕਿ ਸਾਡੇ ਕੋਲ ਇਹੋ ਜੇ ਬੱਚੇ ਤੇ ਵੱਡੇ ਆਂਦੇ ਹੀ ਰਹਿੰਦੇ ਆ ਅਸੀਂ ਜ਼ਰੂਰ ਚਾਹਾਂਗੇ ਕਿ ਬੱਤੋ ਬੱਤ ਅਸੀਂ ਇਹ ਅਵੇਰਨੈਸ ਆਂਵਲੇ ਦਿਨਾਂ ਤੋਂ ਪਹੁੰਚਾਈਏ ਲੋਕਾਂ ਤੱਕ ਤਾਂ ਜੋ ਸਾਡੀ ਮੁਹਿੰਮ ਕਾਮਯਾਬ ਹੋ ਤੇ ਲੋਕਾਂ ਦੀ ਜਿਹੜੀ ਆਇਰਨ ਨੂੰ ਲੈ ਕੇ ਜਿਹੜੀ ਅਨੀਮੀਆ ਨੂੰ ਲੈ ਕੇ ਕਟ ਖੂਨ ਨੂੰ ਲੈ ਕੇ ਕਮੀਆਂ ਉਹ ਦੂਰ ਕੀਤੀ ਜਾ ਸਕੇ ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੇ ਲਈ ਉਹਨਾਂ ਚ ਲੜਨ ਦੀ ਸ਼ਕਤਾ ਵਧੇਗੀ ਤੇ ਇਹਦੇ ਨਾਲ ਹੀ ਅਸੀਂ ਬਹੁਤ ਆਪਾਰੀਆਂ ਸਾਰਿਆਂ ਦੇ ਕਿ ਉਹ ਆਏ। ਸਭ ਤੋਂ ਪਹਿਲਾਂ ਤਾਂ ਸਭ ਤੋਂ ਜ਼ਰੂਰੀ ਕੰਮ ਤਾਂ ਇਹ ਹੈ ਕਿ ਬੱਚਿਆਂ ਦੀ ਖੁਰਾਕ ਪੂਰੀ ਹੋਣੀ ਚਾਹੀਦੀ ਹੈ। ਆਮ ਤੌਰ ਤੇ ਦੇਖਿਆ ਗਿਆ ਕਿ 6 ਮਹੀਨੇ ਬਾਅਦ ਵੀ ਸਿਰਫ ਦੁੱਧ ਹੀ ਚੱਲ ਰਿਹਾ ਹੁੰਦਾ ਜੋ ਕਿ ਬਹੁਤ ਹੀ ਗਲਤ ਹੈ। ਲੋਕੀ ਉਪਰੀ ਖੁਰਾਕ ਸ਼ੁਰੂ ਨਹੀਂ ਕਰਦੇ ਔਰ ਮਾਵਾਂ ਨੂੰ ਵੀ ਬਹੁਤ ਇਗਨੋਰ ਕੀਤਾ ਜਾਂਦਾ ਹੈ ਪ੍ਰੈਗਨੈਂਟ ਫੀਮੇਲਸ ਨੂੰ ਉਹਨਾਂ ਨੂੰ ਵੀ ਵੱਧ ਤੋਂ ਵੱਧ ਵਧੀਆ ਖੁਰਾਕ ਸਾਡਾ ਸਟਾਫ ਡੇਲੀ ਇੱਕ ਸੀਸੀਪੀ ਸੈਸ਼ਨ ਵੀ ਕਰਦਾ ਹੈ ਜਿਦੇ ਵਿੱਚ ਹਰ ਤਰ੍ਹਾਂ ਦੀ ਦਾਲ ਪਾਲਕ ਦੀ ਸਬਜ਼ੀ ਸੇਬ ਔਰ ਜੋ ਵੀ ਰੁਟੀਨ ਚੀਜ਼ਾਂ ਸਾਡੇ ਆਲੇ ਦੁਆਲੇ ਅਵੇਲੇਬਲ ਨੇ ਉਹ ਵੱਧ ਤੋਂ ਵੱਧ ਦਿੱਤੀ ਜਾਂ ਤਾਂ ਜੋ ਉਹਨਾਂ ਦੀ ਰੁਟੀਨ ਇਹਦੇ ਵਿੱਚ ਬਹੁਤ ਜ਼ਿਆਦਾ ਖਰਚਾ ਨਹੀਂ ਹੈ ਇਹਦੇ ਵਿੱਚ ਜ਼ਰੂਰਤ ਹੈ ਸਹੀ ਅਵੇਅਰਨੈਸ ਹੈ ਕਿ ਕੀ ਲੈਣਾ ਚਾਹੀਦਾ ਉਹਨਾਂ ਨੂੰ ਜਿਹੜਾ ਕਿ ਉਹਨਾਂ ਨੂੰ ਆਪਣੇ ਆਲੇ ਦੁਆਲੇ ਬੜੀ ਈਜ਼ੀਲੀ ਅਵੇਲੇਬਲ ਚੀਜ਼ਾਂ ਨੇ ਉਹ ਲੈ ਸਕਦੇ ਹੋ ਪਰ ਪਿੰਡਾਂ ਦੇ ਵਿੱਚ ਵੀ ਵੇੜ ਨਾਲ ਸਿੱਧਾ ਜਾਂਦੇ ਹਾਂ ਹਾਂ ਅਸੀਂ ਪੂਰੀ ਤਰ੍ਹਾਂ ਦਵਾਂਗੇ ਵੈਨ ਸਾਡੇ ਕੋਲ ਪਿੰਡਾਂ ਦੇ ਬਾਧੂ ਪੇਸ਼ੈਂਟਸ ਆਉਂਦੇ ਨੇ ਅਸੀਂ ਉਹਨਾਂ ਨੂੰ ਵੀ ਦਵਾਂਗੇ